ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਹਰ ਹਰ Mahadev, ਜੈ ਸ਼ਿਵ ਭੋਲੇ ਭੰਡਾਰੀ। ਸੋ ਇਸ ਵਾਰ ਆਪਾਂ ਵੀਡੀਓ ਲੈ ਕੇ ਹਾਜ਼ਰ ਹਾਂ ਮਹਾ ਸ਼ਿਵਰਾਤਰੀ ਦੀ, ਪੰਜਾਬ ਤੋਂ ਸਭ ਤੋਂ ਉੱਚਾ ਮੰਦਿਰ ਗਗਨ ਜੀ ਦਾ ਟਿੱਲਾ। ਸੋ 26 ਫਰਵਰੀ ਨੂੰ 2025 ਨੂੰ ਬਹੁਤ ਭਾਰੀ ਮੇਲਾ ਲੱਗਿਆ ਇੱਥੇ। ਬਣੇ ਰਹੋ, ਜੁੜੇ ਰਹੋ, ਵੀਡੀਓ ਧਿਆਨ ਨਾਲ ਐਂਡ ਤੱਕ ਜਰੂਰ ਦੇਖਣਾ ਔਰ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲੈਣਾ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਚਲੋ ਵੱਧਦੇ ਹਾਂ ਫਿਰ ਵੀਡੀਓ ਵੱਲ। ਨਮਸਕਾਰ ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਪੰਜਾਬ ਦੇ ਸ਼ਿਵ ਮੰਦਿਰ ਦਾ ਇਤਿਹਾਸ ਬਾਰੇ। ਪੰਜਾਬ ਦਾ prachin Shiv Mandir ਗਗਨ ਜੀ ਦਾ ਟਿੱਲਾ। ਤੇ ਆਓ ਤੁਹਾਨੂੰ ਦੱਸਦੇ ਹਾਂ ਇਸ ਮੰਦਿਰ ਦੇ ਇਤਿਹਾਸ ਬਾਰੇ। ਪੰਜਾਬ ਦਾ ਸ਼ਿਵ ਮੰਦਿਰ, ਜੀ ਹਾਂ ਦੋਸਤੋ, ਇਹ ਮੰਦਿਰ ਜ਼ਿਲ੍ਹਾ ਹੁਸ਼ਿਆਰਪੁਰ, ਸ਼ਹਿਰ ਦਸੂਹਾ ਦੇ ਨਜ਼ਦੀਕ ਪਿੰਡ ਸਹੋੜਾ ਵਿੱਚ ਪੈਂਦਾ ਹੈ। ਕੀ ਤੁਸੀਂ ਜਾਣਦੇ ਹੋ ਪੰਜਾਬ ਦੇ ਇਹ ਸ਼ਿਵ ਮੰਦਿਰ ਦਾ ਨਾਮ ਗਗਨ ਜੀ ਦਾ ਟਿੱਲਾ ਕਿਉਂ ਪਿਆ? ਦਰਅਸਲ ਇੱਥੇ ਬਹੁਤ ਉੱਚੀ ਪਹਾੜੀ ਹੈ, ਜਿਸ ਪਹਾੜੀ ਨੂੰ ਗਗਨ ਜੀ ਦਾ ਟਿੱਲਾ ਕਿਹਾ ਜਾਂਦਾ ਹੈ ਤੇ ਇੱਥੇ ਪਹਾੜੀ ਦੇ ਉੱਪਰ ਸ਼ਿਵ ਮੰਦਿਰ ਹੈ, ਜਿਹੜਾ ਕਿ ਹਰੇ ਭਰੇ ਰੁੱਖਾਂ ਨਾਲ ਘਿਰਿਆ ਹੋਇਆ ਹੈ। ਦੋਸਤੋ, ਜੇ ਅਸੀਂ ਇਸ ਮੰਦਿਰ ਦੀ ਪੌੜੀਆਂ ਬਾਰੇ ਗੱਲ ਕਰੀਏ ਤਾਂ ਕੁੱਲ 762 ਪੌੜੀਆਂ ਹਨ ਤੇ ਜਿਹੜਾ ਭਗਤ ਇਸ ਪੌੜੀਆਂ ਰਾਹੀਂ ਨਹੀਂ ਚੜ੍ਹ ਸਕਦਾ ਤੇ ਇੱਕ ਸਾਈਡ ਤੇ ਗੱਡੀ ਜਾਣ ਨੂੰ ਰਸਤਾ ਬਣਾਇਆ ਗਿਆ ਹੈ ਤੇ ਉਹ ਭਗਤ ਮੱਥਾ ਟੇਕਣ ਵਾਸਤੇ ਗੱਡੀ ਤੇ ਵੀ ਜਾ ਸਕਦੇ ਹਨ। ਤੇ ਹਰ ਸਾਲ ਸ਼ਿਵਰਾਤਰੀ ਤੇ ਚਾਰ ਪਹਿਰ ਦੀ ਪੂਜਾ ਕੀਤੀ ਜਾਂਦੀ ਹੈ। ਤੇ ਭਗਤੋ, ਇੰਨਾ ਹੀ ਨਹੀਂ, ਸ਼ਿਵਰਾਤਰੀ ਤੇ ਸਾਵਣ ਤੇ ਮੇਲੇ ਲੱਗਦੇ ਹਨ। ਤੇ ਦੋਸਤੋ, ਇਸ ਮੰਦਿਰ ਦਾ ਇਤਿਹਾਸ ਪਾਂਡਵਾਂ ਦੇ ਨਾਲ ਜੁੜਿਆ ਹੋਇਆ ਹੈ। ਦੋਸਤੋ, ਮੰਦਿਰ ਦੇ ਇਤਿਹਾਸ ਦੇ ਅਨੁਸਾਰ ਪਾਂਡਵਾਂ ਤੇ ਬਨਵਾਸ ਜਾਣ ਤੋਂ ਪਹਿਲਾਂ ਦੀ ਗੱਲ ਹੈ ਜੀ। ਭਗਵਾਨ ਕ੍ਰਿਸ਼ਨ ਨੇ ਪਾਂਡਵਾਂ ਨੂੰ ਕਿਹਾ ਸੀ ਕਿ ਤੁਸੀਂ ਇੱਕ ਜਲਾਵਤੀ ਵਿੱਚ ਤੁਸੀਂ ਇੱਕ ਸਥਾਨ ਤੇ ਬਨਵਾਸ ਕਰਨਾ ਹੈ, ਯਾਨੀ ਕਿ ਵੀ ਕਿਸੇ ਸਥਾਨ ਤੇ ਇਹੋ ਜਿਹੀ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ ਔਰ ਬਿਲਕੁਲ ਜੰਗਲ ਬਿਆਬਾਨ ਹੋਵੇ। ਤੇ ਪਾਂਡਵਾਂ ਨੇ ਉਸ ਸਥਾਨ ਦੀ ਖੋਜ ਕੀਤੀ। ਭਗਵਾਨ ਕ੍ਰਿਸ਼ਨ ਜੀ ਨੇ ਕਿਹਾ ਸੀਗਾ ਕਿ ਤੁਸੀਂ ਇਹੋ ਜਿਹਾ ਜਗ੍ਹਾ ਲੱਭੋ ਕਿ ਜਿੱਥੇ ਬਿਲਕੁਲ ਉਜਾੜ ਹੋਵੇ, ਉਸ ਸਥਾਨ ਦੀ ਭਾਲ ਕਰੋ ਤੇ ਉੱਥੇ ਤੁਸੀਂ ਸ਼ਿਵ ਦੀ ਪੂਜਾ ਕਰੋ। ਇਹਨਾਂ ਪਹਾੜੀਆਂ ਤੇ ਪਹੁੰਚ ਕੇ ਪਾਂਡਵਾਂ ਨੇ ਸ਼ਿਵ ਜੀ ਦੀ ਪੂਜਾ ਕੀਤੀ ਤੇ ਪੂਜਾ ਤੋਂ ਪ੍ਰਸੰਨ ਹੋ ਕੇ ਭਗਵਾਨ ਸ਼ਿਵ ਜੀ ਮਹਾਰਾਜ ਜੀ ਨੇ ਉਹਨਾਂ ਦੀ ਭਗਤੀ ਤੋਂ ਖੁਸ਼ ਹੋ ਕੇ ਫਿਰ ਭਗਵਾਨ ਸ਼ਿਵ ਸ਼ੰਕਰ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਕਿਹਾ, ਮੈਂ ਤੁਹਾਨੂੰ ਇਹ ਸ਼ਿਵਲਿੰਗ ਦੇ ਰਿਹਾ ਹਾਂ।
ਤੇ ਭਵਿੱਖ ਵਿੱਚ ਇੱਥੇ ਜਿਹੜਾ ਵੀ ਸਰਧਾ ਭਾਵਨਾ ਦੇ ਨਾਲ, ਸੱਚੇ ਮਨ ਦੇ ਨਾਲ ਇੱਥੇ ਪੂਜਾ ਕਰੇਗਾ, ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ। ਉਸ ਤੋਂ ਬਾਅਦ ਸ਼ਹਿਰ ਦਸੂਹਾ ਦੇ ਵਿੱਚ ਅਗਿਆਤਵਾਸ ਸ਼ੁਰੂ ਕਰਨ ਦੇ ਲਈ ਆਪਣੇ ਆਪ ਨੂੰ ਭੇਸ ਬਦਲ ਕੇ ਰਹਿੰਦੇ ਹੁੰਦੇ ਸੀ, ਜੋ ਸਮੇਂ ਵਿਰਾਟ ਦੇ ਵਜੋਂ ਜਾਣਿਆ ਜਾਂਦਾ ਸੀ। ਤੇ ਰਾਜਾ ਵਿਰਾਟ ਦੇ ਨੌਕਰਾਂ ਵਜੋਂ ਵੀ ਪਾਂਡਵਾਂ ਨੇ ਸੇਵਾ ਕੀਤੀ ਅਤੇ ਹੋਰ ਪਾਂਡਵਾਂ ਦੇ ਵਿੱਚੋਂ ਇੱਕ ਭੇਸ ਬਦਲ ਕੇ ਜਾਂਦਾ ਸੀ ਹਰ ਪੂਰਨਮਾਸੀ ਨੂੰ ਤੇ ਉੱਥੇ ਪੂਜਾ ਕਰਦਾ ਸੀ। ਤੇ ਇੰਨਾ ਹੀ ਨਹੀਂ, ਗਗਨ ਜੀ ਦੇ ਟਿੱਲੇ ਦਾ ਇੱਕ ਹੋਰ ਇਤਿਹਾਸ ਵੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਇਸ ਮੰਦਿਰ ਦਾ ਇਤਿਹਾਸ ਕਲਯੁੱਗ ਨਾਲ ਵੀ ਜੁੜਿਆ ਹੋਇਆ ਹੈ। ਕਿਹਾ ਜਾਂਦਾ ਹੈ, ਜਦੋਂ ਕਲਯੁੱਗ ਦੇ HimachalRaja ਇੱਕ ਪਹਾੜੀ ਤੋਂ ਲੰਘ ਰਹੇ ਸੀ ਤੇ ਪਹਾੜੀ ਆਪਣੇ ਆਪ ਪ੍ਰਗਟ ਹੋ ਜਾਂਦੀ ਹੈ। ਤੇ ਜਦੋਂ ਰਾਜਾ ਪਹਾੜੀ ਦੀ ਚੋਟੀ ਤੇ ਗਿਆ ਤੇ ਉੱਥੇ ਉਸ ਨੂੰ ਇੱਕ ਸ਼ਿਵਲਿੰਗ ਦਿਖਾਈ ਦਿੱਤਾ। ਤੇ ਰਾਜੇ ਦੇ ਘਰ ਕੋਈ ਬੱਚਾ ਨਹੀਂ ਸੀ। ਉੱਥੇ ਪੂਜਾ ਕਰਨ ਤੋਂ ਬਾਅਦ ਉਸ ਨੇ ਪਰਮਾਤਮਾ ਨੂੰ ਬੇਨਤੀ ਕੀਤੀ, ਜੇ ਉਸ ਦੇ ਘਰ ਕੋਈ ਬੱਚਾ ਪੈਦਾ ਹੁੰਦਾ ਹੈ ਤੇ ਉਹ ਹਰ ਪੂਰਨਮਾਸੀ ਨੂੰ ਉੱਥੇ ਹਵਨ ਯੱਗ ਕਰਵਾਊਗਾ। ਕੁਝ ਸਮੇਂ ਦੇ ਬਾਅਦ ਹੋਣਾ ਕੀ ਸੀ, ਉਸ ਦੇ ਘਰ ਇੱਕ ਸੋਹਣੀ ਜਿਹੀ ਕੁੜੀ ਨੇ ਜਨਮ ਲਿਆ। ਤੇ ਫਿਰ ਰਾਜਾ ਉੱਥੇ ਹਵਨ ਯੱਗ ਕਰਵਾਉਂਦਾ ਹੈ ਤੇ ਫਿਰ ਆਪਣੀ ਬੱਚੀ ਦਾ ਨਾਮ ਗਗਨ ਰੱਖਦਾ ਹੈ, ਜੋ ਕਿ ਹੁਣ ਗਗਨ ਜੀ ਦਾ ਟਿੱਲੇ ਵਜੋਂ ਜਾਣਿਆ ਜਾਂਦਾ ਹੈ। ਤੇ ਦੋਸਤੋ, ਇਹ ਸੀਗਾ ਗਗਨ ਜੀ ਦੇ ਟਿੱਲੇ ਦਾ ਇਤਿਹਾਸ। ਤੇ ਇਸ ਵਾਰ ਸ਼ਿਵਰਾਤਰੀ ਨੂੰ ਆਪਾਂ ਗਏ ਸ਼ਿਵ Bholenath ਜੀ ਦੇ ਦਰਸ਼ਨ ਕਰਨ। ਸੱਚੇ ਮਨ ਦੇ ਨਾਲ ਕਹਿੰਦੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਹਿੰਦੇ ਸਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ, ਸਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ। ਮੇਰੇ ਸ਼ਿਵ ਸ਼ੰਕਰ ਜੀ ਦੇ ਦਰ ਤੋਂ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਚਲੋ, ਐਤਕੀ ਸ਼ਿਵਰਾਤਰੀ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ Bholenath ਜੀ ਦੇ। ਦੋਸਤੋ, ਪਿੰਡ ਸਹੋੜੇ ਦੇ ਵਿੱਚ ਹੀ ਪਹੁੰਚੇ ਸੀਗੇ ਤੇ ਜਾਮ ਇੰਨਾ ਕੁ, ਟ੍ਰੈਫਿਕ ਜਾਮ ਹੋ ਚੁੱਕੀ ਸੀਗੀ, ਜਿੱਥੇ ਕਿ ਇੰਨੀ ਜਨਤਾ ਔਰ ਇੰਨੀ ਸੰਗਤ ਜਿਹੜੀ ਮੱਥਾ ਟੇਕਣ ਲਈ ਸ਼ਰਧਾਲੂ ਆਏ ਸੀਗੇ। ਪਹਿਲੀ ਵਾਰ ਇੰਨੀ ਜਨਤਾ ਦੇਖਣ ਨੂੰ ਮਿਲੀ ਇਸ ਵਾਰ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ, ਕਰਵਾਉਂਦੇ ਹਾਂ ਦਰਸ਼ਨ ਗਗਨ ਜੀ ਦੇ ਟਿੱਲੇ ਦੇ। ਦੋਸਤੋ, ਫਿਰ ਬਾਈਕ ਤਾਂ ਸਾਡੀ ਅੱਗੇ ਜਾ ਨਹੀਂ ਸਕੀ, ਫਿਰ ਅਸੀਂ ਬਾਈਕ ਸਾਈਡ ਤੇ ਲਗਾ ਕੇ ਪਾਰਕਿੰਗ ਦੇ ਵਿੱਚ ਤੇ ਉੱਥੋਂ ਚੱਲ ਪਏ ਪੈਦਲ ਦਰਸ਼ਨਾਂ ਵਾਸਤੇ ਗਗਨ ਜੀ ਦੇ ਟਿੱਲੇ ਨੂੰ। ਤੇ ਆਓ ਤੁਸੀਂ ਵੀ ਕਰੋ ਸਾਡੇ ਨਾਲ ਦਰਸ਼ਨ।
ਅਮਰੀਕਾ ਵਾਲੇ ਵਾਜਾਂ ਮਾਰਦੇ ਆ।
ਬੜੀ ਕਿਰਪਾ ਹੋਈ ਬਾਬਾ ਜੀ। ਮੈਂ ਅੱਗੇ ਕਹਿਣ ਡਿਆ ਕਿ ਪਿਛਲੇ ਸਾਲ 1.5 ਲੱਖ ਸੀ, ਇਸ ਸਾਲ ਤੇ ਜੇ ਇੰਨੀ ਕਿਰਪਾ ਹੋ ਗਈ ਹੋਵੇ, ਇਹ ਸ਼ਾਮਾਂ ਪਰਿਵਾਰ ਮੁਕੇਰੀਆਂ ਵਾਲਾ, ਇਹਨਾਂ ਦਾ ਪੱਕਾ ਟਾਈਮ ਹੈ ਜੀ 5 ਵਜੇ ਤੋਂ ਇਹ 5 ਵਜੇ ਤੋਂ ਬਾਅਦ ਪੱਕੇ ਆਉਂਦੇ ਨੇ। ਚੱਲ ਕੇ 5 ਵਜੇ ਮੁਕੇਰੀਆਂ ਤੋਂ ਚੱਲ ਪੈਂਦੇ ਨੇ, 5:30 ਵਜੇ ਤੱਕ ਇੱਥੇ ਪਹੁੰਚ ਜਾਂਦੇ ਨੇ। ਅੱਜ ਉਹਨਾਂ ਨੇ ਆਪ ਆਣ ਕੇ ਇੰਨੀ ਗੱਲ ਕਹਿਤੀ ਏ ਵੀ ਅੱਜ ਸੰਗਤ ਬਹੁਤ ਹੈ। ਇਹਦਾ ਮਤਲਬ ਕਿ ਪਿਛਲੇ ਸਾਲ 1.5 ਲੱਖ ਸੀ, ਜਿਹੜੀ 5 ਵਜੇ ਤੱਕ ਸੰਗਤ ਜਿਹੜੀ ਉਹ ਕਾਫੀ ਘਟ ਗਈ ਸੀ। ਇਸ ਸਾਲ ਨਹੀਂ ਘਟੀ ਤੇ ਫਿਰ ਕਹਿਣ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ 2 ਲੱਖ ਨੂੰ ਸੰਗਤ ਟੱਪ ਗਈ। ਬਹੁਤ ਹੁੰਦੀ ਸੰਗਤ, 50,000 ਦਾ ਵਾਧਾ, ਤੇ ਸੰਗਤ 2 ਲੱਖ ਨੂੰ ਟੱਪ ਗਈ ਏ। ਇੰਨੀ ਕਿਰਪਾ ਹੋ ਗਈ Bholenath ਦੀ, ਇੰਨੀ ਕਿਰਪਾ ਹੋ ਗਈ ਸ਼ੰਕਰ। ਉਹ ਵੀ ਪਤਾ ਨਹੀਂ ਕਿੱਥੇ ਜਾ ਕੇ, ਕਿਹੜੇ ਸਮੇਂ, ਕਿਹੜੀ ਜਗ੍ਹਾ ਦੇ ਉੱਤੇ ਬਾਬਾ ਜੀ ਨੇ ਬਾਂਹ ਫੜ ਲੈਣੀ ਹੈ ਤੇ ਲੈ ਵੀ ਭਗਤ ਨੇ ਸੇਵਾ ਕੋਈ ਦੀ ਕੀਤੀ। ਸੰਜੂ ਪਰਿਵਾਰ ਦੇ ਵੱਲੋਂ ਇਹ 500 ਰੁਪਏ ਸੇਵਾ ਪੁੱਜਦੀ ਹੋਈ ਬਾਬਾ ਜੀ। ਇੱਕ ਹੋਰ ਸੇਵਾ ਬਾਬਾ ਜੀ, ਬਾਬਾ ਜੀ ਦਰਬਾਸ਼ੀ ਬਾੜੇ ਦਸੂਹੇ ਤੋਂ ਬਾਬਾ ਜੀ 100 ਨੰਬਰ ਸੇਵਾ ਪੁੱਜਦੀ ਹੋਈ। ਨਹੀਂ ਵੀ ਕੋਈ ਅਰਦਾਸ ਤੇ ਆਉਣੀ, ਵੈਸੇ ਸੇਵਾ ਦੇ ਦਿਓ। ਸਿਰਫ ਇਹ ਸਮਝ ਕੇ, ਇਹ ਕਹਿ ਕੇ ਦੇ ਦਿਓ ਵੀ ਬਾਬਾ ਜੀ ਬਸ ਕਿਤੇ ਨਾ ਕਿਤੇ ਬਾਂਹ ਫੜ ਲਓ, ਜਿੱਥੇ ਮਰਜ਼ੀ ਫੜ ਲਓ, ਹੱਥ ਫੜ ਲਓ।
ਆ ਕਿੱਦਾਂ ਓਏ? ਠੀਕ ਠਾਕ ਹੈ?
ਪਰਿਵਾਰ ਦਾ ਵੀ ਬੜਾ ਬੜਾ ਸਤਿਕਾਰ ਹੈ, ਬੜਾ ਬੜਾ welcome ਹੈ ਜੀ। ਇਹ ਹਰ ਸਾਲ ਦੇ ਪੱਕੇ ਸੇਵਾਦਾਰ ਨੇ। ਇਸ ਕੋਲ ਇਹ ਸੰਗਤਾਂ ਜ਼ਰੂਰ ਪਹੁੰਚਦੀਆਂ, ਬਾਬਾ ਜੀ ਦੇ ਨਾਲ ਜੈਕਾਰੇ ਚੱਲਦੇ ਨੇ, ਭੰਗੜੇ ਪੈਂਦੇ ਨੇ ਤੇ ਬਾਬਾ ਜੀ ਦੀਆਂ ਭੇਟਾਂ ਗਾਉਂਦੇ ਨੇ। ਇਹ ਪਰਿਵਾਰ ਜਿਹੜਾ ਹਰ ਸਾਲ ਆਉਂਦਾ। ਬਾਬਾ ਜੀ 500 ਕਮਰੇ ਕਹਿੰਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਕਮਾਈ ਦੇ ਵਿੱਚ ਵਾਧਾ ਬਖਸ਼ਿਸ਼ ਬਾਬਾ ਜੀ ਕਰਿਓ। ਬਾਬਾ ਜੀ ਅਪਾਰ ਕਿਰਪਾ ਇਸ ਪਰਿਵਾਰ ਦੇ ਉੱਤੇ ਵੀ, ਆਪਣੀ ਜਿਹੜੀ ਅਪਾਰ ਕਿਰਪਾ ਬਾਬਾ ਜੀ ਨੇ ਬਣਾ ਕੇ ਰੱਖਿਓ।
ਔਰ ਆਪਣੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਰਹੇ ਨੇ। ਕੋਈ ਗਾ ਕੇ ਗਾਉਂਦਾ ਹੈ, ਕੋਈ ਨੱਚ ਕੇ ਕਰਦਾ ਹਾਜ਼ਰੀ ਆਪਣੀ, ਕੋਈ ਢੋਲ ਵਜਾ ਕੇ ਆਪਣੀ ਹਾਜ਼ਰੀ ਲਗਾਉਂਦੇ ਨੇ।
ਸਾਰੇ ਨਾਚ ਕੇ ਉਹਨਾਂ ਨੂੰ ਬਣਾਇਆ ਜਾਏਗਾ।
ਵਾਰੀ ਵਾਰੀ ਪਰਚੀ ਖੱਟਣ ਗਿਆ ਸੀ, ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮਾਇਆ, ਭੰਗੜਾ ਪਾਓ ਸਾਰੇ, ਅੱਜ ਦਿਨ ਖੁਸ਼ੀਆਂ ਦਾ।
ਬੰਮ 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 ਬੰਮ। 1 2 3 4, 1 2 3 4, 1 2 3 4। ਬੰਮ ਬੰਮ ਬੰਮ। 1 2 3 4, 1 2 3 4, 1 2 3 4, 1 2 3 4।
ਇੱਕ ਮਿੰਟ ਰੁਕਿਓ ਜੀ ਭਾਜੀ,
ਥੋੜਾ ਲੇਡੀਜ਼ ਸੱਜਣਗੇ, ਥੋੜਾ ਸਾਈਡ ਤੇ।
ਹਾਂ, ਇੱਕ ਮਿੰਟ ਰੁਕਿਓ ਭਾਜੀ, ਇੱਕ ਮਿੰਟ, ਇੱਕ ਮਿੰਟ। ਸਾਡੇ ਡਾਕਟਰ ਸਾਹਿਬ ਕਿਤੇ ਬਾਤ ਸੁਣਦੇ ਪਏ ਜੀ? ਡਾਕਟਰ ਸਾਹਿਬ, ਜੇ ਡਾਕਟਰ ਸਾਹਿਬ ਕਿਤੇ ਬਾਤ ਸੁਣਦੇ ਪਏ ਆ, ਇੱਕ ਬੱਚੇ ਦੇ ਥੋੜੀ ਸੱਟ ਲੱਗੀ ਏ। ਡਾਕਟਰ ਸਾਹਿਬ ਅੱਗੇ ਬੇਨਤੀ ਹੈ ਵੀ ਉਹ ਜਲਦੀ ਤੋਂ ਜਲਦੀ ਸਾਡੇ ਨਾਲ ਸੰਪਰਕ ਕਰਨ ਜੀ, ਬੇਟੇ ਦੇ ਥੋੜੀ ਸੱਟ ਲੱਗ ਗਈ ਹੈ। ਬਾਬਾ ਜੀ, ਤੁਸੀਂ ਥੋੜੀ ਜਿਹੀ ਸ਼ਰਮਾ ਜੀ ਉਹਨਾਂ ਨੂੰ ਆ ਜਾਓ ਤਾਂ ਕਿ ਸੰਗਤ ਜਿਹੜੀ ਹੈ ਉਹ ਜੇ ਕਾਫੀ ਹੈ ਥੱਲੇ, ਉਹ ਦਰਸ਼ਨ ਦੀਦਾਰ ਕਰੇ। ਬਾਕੀ ਤੁਸੀਂ ਕਰੋ ਆਪਣਾ, ਤੁਹਾਡਾ ਹੱਕ ਬਣਦਾ। ਸ਼ਰਮਾ ਪਰਿਵਾਰ ਹਰ ਸਾਲ ਆਉਂਦੇ ਆ। 100 ਰੁਪਏ ਹੋਰ ਸੇਵਾ ਪੁੱਜਦੀ ਹੋਈ ਹੈ, 200 ਦਮੜੇ ਵੀ ਜਿਹੜੇ ਪਰਿਵਾਰ ਤੋਂ ਸੇਵਾ ਪੁੱਜਦੀ ਹੋਈ ਹੈ, 1000 ਰੁਪਇਆ ਸੇਵਾ ਜਿਹੜੇ ਪਰਿਵਾਰ ਤੋਂ ਪੁੱਜਦੀ ਹੋਈ ਹੈ, ਉਸ ਪਰਿਵਾਰ ਦੇ ਉੱਤੇ ਵੀ ਬਾਬਾ ਜੀ ਆਪਣੀ ਅਪਾਰ ਕਿਰਪਾ ਰੱਖੇ। ਬੱਲੂ ਭਾਜੀ, ਇੱਧਰ ਦੇਖੋ ਤੁਸੀਂ ਮੇਰੇ ਵੱਲ। ਸਾਡੇ ਡਾਕਟਰ ਸਾਹਿਬ ਥੋੜੀ ਜਿਹੀ ਬੱਚੇ ਦੇ ਸੱਟ ਜ਼ਿਆਦਾ ਲੱਗ ਗਈ ਹੈ। ਜੇ ਡਾਕਟਰ ਸਾਹਿਬ ਕਿਤੇ ਬਾਤ ਸੁਣਦੇ ਪਏ ਆ ਤਾਂ ਸਾਕੇ ਸੋਚਣ ਤੇ ਪੈ ਗਏ ਨੇ। ਪਿਛਲੇ ਸਾਲ ਜਦੋਂ ਇਸ ਵੇਲੇ ਤੱਕ ਆਏ ਸੀ, ਸੰਗਤ ਕਾਫੀ ਘਟ ਗਈ ਸੀ। ਇਸ ਸਾਲ Bholenath ਦੀ ਅਪਾਰ ਕਿਰਪਾ ਵੀ 2 ਲੱਖ ਤੋਂ ਪਾਰ ਹੋ ਗਿਆ। ਹੁਣ 2 ਲੱਖ ਤੋਂ ਸੰਗਤ ਜਿਹੜੀ ਪਾਰ ਹੋ ਗਈ। ਛੋਟੇ ਜਿਹੇ ਬੱਚੇ ਵੱਲੋਂ ਗੋਦ ਸੇਵਾ ਜਿਹੜੀ ਪੁੱਜਦੀ ਹੋਈ ਹੈ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ। ਇੱਕ ਹੋਰ 100 ਰੁਪਏ ਸੇਵਾ ਜਿਹੜੀ ਜਿਹੜੇ ਪਰਿਵਾਰ ਵੱਲੋਂ ਪੁੱਜਦੀ ਹੋਈ ਹੈ, ਪਰਿਵਾਰ ਦੇ ਉੱਤੇ ਵੀ ਮਿਹਰ ਭਰਿਆ ਹੱਥ ਰੱਖਿਓ ਜੀ। ਬੱਲੂ ਭਾਜੀ, ਇੱਕ ਹੋਰ 100 ਰੁਪਏ ਸੇਵਾ ਪੁੱਜਦੀ ਹੋਈ ਹੈ, ਬਾਬਾ ਜੀ ਉਸ ਪਰਿਵਾਰ ਦੇ ਉੱਤੇ ਵੀ ਮਿਹਰ ਭਰਿਆ ਹੱਥ ਰੱਖਿਓ ਜੀ।
ਆਜੋ ਆਜੋ ਆਜੋ।
ਸਾਡੇ ਬੜੇ ਸਤਿਕਾਰਯੋਗ ਸ਼ਰਮਾ ਮਾਰਕੀਟ ਮੁਕੇਰੀਆਂ ਵਾਲੇ, ਉਹਨਾਂ ਦੇ ਵੱਲੋਂ ਵੀ 500 ਰੁਪਏ ਦੀ ਸੇਵਾ ਜਿਹੜੀ ਹੈ ਮੰਦਰਾਂ ਦੀ ਉਸਾਰੀ ਲਈ ਚੱਲਦੇ ਹੋਏ ਕਾਰਜਾਂ ਦੀ ਪੁੱਜਦੀ ਹੋਈ ਹੈ। ਇੱਕ ਹੋਰ 200 ਰੁਪਏ ਦੀ ਗੁਪਤ ਸੇਵਾ ਜਿਹੜੀ ਹੈ ਪੁੱਜਦੀ ਹੋਈ ਹੈ, ਉਹ ਪਰਿਵਾਰ ਦੇ ਉੱਤੇ ਵੀ ਬਾਬਾ ਜੀ ਅਪਾਰ ਕਿਰਪਾ ਰੱਖਿਓ। ਇੱਕ ਹੋਰ 100 ਰੁਪਏ ਦੀ ਸੇਵਾ ਜਿਹੜੀ ਪੁੱਜਦੀ ਹੋਈ, ਬਾਬਾ ਜੀ ਉਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ ਜੀ। ਇੱਕ 100 ਰੁਪਇਆ ਸਾਡੇ ਸ਼ਰਮਾ ਪਰਿਵਾਰ ਜੀ ਕਹਿੰਦੇ ਆ, ਉਹਨਾਂ ਦੇ ਵੱਲੋਂ ਸੇਵਾ ਪੁੱਜਦੀ ਹੋਈ ਹੈ, ਮਿਹਰ ਭਰਿਆ ਹੱਥ ਰੱਖਿਓ। 50 ਰੁਪਏ ਹੋਰ ਗੁਪਤ ਸੇਵਾ ਪੁੱਜਦੀ ਹੋਈ ਹੈ। ਬਾਬਾ ਜੀ ਪ੍ਰਿਆ ਕਹਿੰਦੇ ਆ ਜਿਹੜਾ ਪੁੱਤਰ ਹੈ, ਉਹਦੇ ਨਾਂ ਦੀ ਜਿਹੜੀ ਅਰਦਾਸ ਹੋਈ ਹੈ, ਮਾਲਕ ਅਪਾਰ ਕਿਰਪਾ ਰੱਖਣ ਸ਼ਰਮਾ ਪਰਿਵਾਰ ਦੇ ਉੱਤੇ ਵੀ। ਆ 100 ਰੁਪਇਆ ਹੋਰ ਸੇਵਾ ਪੁੱਜਦੀ ਹੋਈ ਜੀ।
ਜਿਹੜੇ ਵੀ ਅੱਗੇ ਨੱਚਣ ਵਾਲੇ ਆ ਜਾਓ।
ਹੈਲੋ।
ਬਾਬਾ ਜੀ, ਨਵੀਨ ਕੁਮਾਰ ਤੇ ਅੰਕਿਤਾ, ਕਿਰਪਾ ਕਰਿਓ ਵੀ ਇਹਨਾਂ ਦੀਆਂ ਜਿਹੜੀਆਂ ਨਜ਼ਰ ਦੀਆਂ ਲੱਗੀਆਂ ਐਨਕਾਂ ਨੇ ਬਾਬਾ ਜੀ ਲਾਹ ਦਿਓ, ਵੀ ਜਿਹੜੀਆਂ ਐਨਕਾਂ ਲੱਗੀਆਂ ਨੇ ਤੇ ਪੜ੍ਹਾਈ ਦੇ ਵਿੱਚ ਵਾਧਾ ਬਖਸ਼ਿਓ ਬਾਬਾ ਜੀ। 100 ਰੁਪਇਆ ਬਾਬਾ ਜੀ ਹੋਰ ਗੁਪਤ ਸੇਵਾ ਜਿਹੜੀ ਪੁੱਜਦੀ ਹੋਈ ਹੈ, ਤੇ ਹੋਰ 100 ਰੁਪਇਆ ਜਿਹੜੀ ਬਾਜਵਾ ਪਰਿਵਾਰ ਦੇ ਵੱਲੋਂ ਬਾਬਾ ਜੀ ਨਗਰ ਬਰਨਾਲੇ ਤੋਂ ਪੁੱਜਦੀ ਹੋਈ, ਇਹਨਾਂ ਦੇ ਕਾਰੋਬਾਰ ਵਿੱਚ ਬਾਬਾ ਜੀ ਵਾਧਾ ਬਖਸ਼ਿਓ। 100 ਰੁਪਇਆ ਹੋਰ ਸੇਵਾ ਪੁੱਜਦੀ ਹੋਈ ਬਾਬਾ ਜੀ ਬਾਜਵਾ ਪਰਿਵਾਰ ਚੋਂ, ਇਹਨਾਂ ਦੇ ਉੱਤੇ ਵੀ ਆਪਣਾ ਮਿਹਰ ਭਰਿਆ ਜਿਹੜਾ ਹੱਥ ਰੱਖਿਓ ਬਾਬਾ ਜੀ। ਬਾਬਾ ਜੀ, 500 ਰੁਪਇਆ ਹੋਰ ਗੁਪਤ ਸੇਵਾ ਪੁੱਜਦੀ ਹੋਈ ਹੈ। ਇਸ ਪਰਿਵਾਰ ਦੇ ਉੱਤੇ, ਇਸ ਭੈਣ ਦੇ ਜੋ ਮਨ ਦੀ ਆਸ ਮੁਰਾਦ ਆ ਬਾਬਾ ਜੀ ਪੂਰੀ ਕਰਿਓ। ਗਰਵਿਤਾ ਵਿਦਿਸ਼ਟ, ਉਹਨਾਂ ਦੇ ਵੱਲੋਂ 500 ਰੁਪਏ ਸੇਵਾ ਪੁੱਜਦੀ ਹੋਈ ਹੈ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ।
ਸ਼ੰਕਰ ਭਗਵਾਨ ਸਾਡੇ ਬੈਗ ਜੀ ਦਾ ਆਪਣੇ।
ਬਾਬਾ ਜੀ ਤੇ ਗੁਰਨਾਮ ਸਿੰਘ ਜੀ, ਬਾਬਾ ਜੀ ਉਹਨਾਂ ਦੇ ਪਰਿਵਾਰ ਦੇ ਵੱਲੋਂ 100 ਦਮੜੇ ਸੇਵਾ ਪੁੱਜਦੀ ਹੋਈ ਹੈ, ਪਰਿਵਾਰ ਦੇ ਉੱਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਿਓ। ਇੱਕ ਹੋਰ 100 ਦਮੜੇ ਬਾਬਾ ਜੀ ਗੁਪਤ ਸੇਵਾ ਪੁੱਜਦੀ ਹੋਈ ਹੈ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ। ਇੱਕ ਬਾਬਾ ਜੀ ਚਾਹੀਦਾ ਹੰਸ ਦਾ ਕਹਿੰਦੇ ਆ ਵੀ ਬਾਹਰ ਦਾ ਵਿਦੇਸ਼ ਦਾ ਬਾਬਾ ਜੀ ਵੀਜ਼ਾ ਲੱਗ ਜੇ, ਜਗਦੀਪ ਸਿੰਘ ਜੀ ਬਾਬਾ ਜੀ ਦੋਨਾਂ ਦਾ ਬਾਹਰ ਦਾ ਵੀਜ਼ਾ ਲੱਗ ਜੇ, ਚਾਹ ਦਾ ਹੰਸ ਬਾਬਾ ਜੀ।
ਸ਼ੰਕਰ ਭਗਵਾਨ।
ਤੇ ਬਾਬਾ ਜੀ ਚਾੜਦੇ ਹੋ ਜਹਾਜ਼ੇ ਇਹਨਾਂ ਨੂੰ ਵੀ ਲੈ ਆਉਣ ਬਾਹਰ ਦੇ ਹੁਣੇ ਵੀ ਜਾ ਕੇ ਜਿਹੜੀ ਕੰਟਰੀ ਦੇ ਮਨ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਿਓ। ਇੱਕ 100 ਰੁਪਈਆ ਗੁਪਤ ਸੇਵਾ ਪੁੱਜਦੀ ਹੋਈ ਹੈ ਜੀ, ਇਹ ਲੈ ਲਓ ਬਾਬਾ ਜੀ ਤੁਸੀਂ ਇਹਨਾਂ ਦਾ। ਇੱਕ 100 ਰੁਪਈਆ ਹੋਰ ਗੁਪਤ ਸੇਵਾ ਜਿਹੜੀ ਪੁੱਜਦੀ ਹੋਈ। ਬਾਬਾ ਜੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਬਾਬਾ ਜੀ ਜਿਹੜੀਆਂ ਅਰਦਾਸਾਂ ਨੇ ਪੁੱਜਦੀਆਂ ਹੋਈਆਂ, ਮਿਹਰ ਭਰਿਆ ਹੱਥ ਰੱਖਿਓ। ਸਾਡਾ ਸ਼ਰਮਾ ਪਰਿਵਾਰ ਹੈ, ਉਹਨਾਂ ਦਾ ਢੋਲ ਐਤਕੀ ਥੋੜ੍ਹਾ ਜਿਹਾ ਸਾਨੂੰ ਰੋਕਣਾ ਪੈ ਗਿਆ, ਸ਼ਰਮਾ ਪਰਿਵਾਰ ਗੁੱਸਾ ਨਾ ਕਰੇ। ਤੇ ਗੱਲ ਇਹ ਹੈ ਵੀ ਜਿਹੜੇ ਅਰਦਾਸਾਂ ਵਾਲੇ ਨੇ ਉਹਨਾਂ ਦੀ ਲਾਈਨ ਲੰਮੀ ਹੋ ਗਈ ਸ਼ਰਮਾ ਜੀ, ਤੇ ਫਿਰ ਜਦੋਂ ਲਾਈਨ ਲੰਮੀ ਹੋ ਜੇ ਉਹਨਾਂ ਦਾ ਦਿਲ ਕਰ।
ਜੈਕਾਰਾ Shiv Shankar ਭੋਲੇਨਾਥ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਇੱਕ ਮਿੰਟ ਦਾ ਸਮਾਂ ਦਿਓ। ਬਾਬਾ ਜੀ ਸਾਡੇ ਬੜੇ ਸਤਿਕਾਰਯੋਗ ਤੁਹਾਡੇ ਭਗਤ ਜਿਹੜੇ ਨੇ ਪ੍ਰੋਫੈਸਰ ਡਾਕਟਰ ਐਸ ਕੇ ਕੌਸ਼ਲ ਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਬਾਬਾ ਜੀ 500 ਰੁਪਏ ਸੇਵਾ ਪੁੱਜਦੀ ਹੋਈ ਹੈ, ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ।
ਚੜ੍ਹਦੀ ਕਲਾ ਵਾਲੇ ਪਬਲਿਕ। ਬਾਬਾ ਜੀ, ਇਹ ਡਾਕਟਰ ਨੇ ਸਾਡੇ ਮੈਂਬਰ ਸਹਾਰੇ ਵਾਲੇ ਡਾਕਟਰ ਕਿਤੇ ਬਾਤ ਸੁਣਦੇ ਪਏ ਆ, ਬੱਚੇ ਦੇ ਸੱਟ ਲੱਗੀ ਏ, ਡਾਕਟਰ ਸਾਹਿਬ ਜੀ ਕਿਤੇ ਬਾਤ ਸੁਣਦੇ ਪਏ, ਪੁੱਛੋ। ਗੁੰਮ ਸੇਵਾ ਬਾਬਾ ਜੀ ਕੋਈ ਹੋਈ, ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ। ਭਗਤੋ ਲੈ ਲਓ ਲਾਹਾ, ਇਹ ਸੇਵਾ ਜਿਹੜੀ ਏ, ਇਹ ਦਾਨ ਜਿਹੜਾ ਮਹਾ ਕਲਿਆਣ ਹੋਏ ਨੇ ਸ਼ਰਮਾ ਜੀ, ਕਿਉਂਕਿ ਇਮਾਰਤਾਂ ਦੇ ਵੀ ਉੱਤੇ ਲੱਗਣੇ ਆ। ਬਸ ਕੱਲ੍ਹ ਦੀ ਦਿਹਾੜੀ ਰੋਕ ਕੇ ਪਰਸੋਂ ਇਮਾਰਤਾਂ ਦੇ ਜਿਹੜੇ ਕਾਰਜ ਵਿਹਾਰ ਨੇ ਉਹ ਫਿਰ ਸ਼ੁਰੂ ਹੋ ਜਾਣੇ ਪੂਰੇ ਜ਼ੋਰਾਂ ਸ਼ੋਰਾਂ ਦੇ ਉੱਤੇ। ਇਹ ਲੈ ਲਓ ਲਾਹਾ ਜਿੰਨਾ ਕਰਿਆ ਜਾਂਦਾ, ਇਹ ਲੈ ਲਓ ਲਾਹਾ।
ਗੱਡੀ ਲੈ ਕੇ ਚੱਲ ਜਾਓਗੇ?
ਤੁਸੀਂ ਆਨਲਾਈਨ ਵੀ ਪੇਮੈਂਟ ਕਰ ਸਕਦੇ ਹੋ, Google Pay, Paytm, QR code ਜੋ ਵੀ ਤੁਸੀਂ ਕਰਨਾ ਚਾਹੋ, ਸੋਸ਼ਲ ਸਾਈਟ ਵੀ ਤੁਸੀਂ ਯੂਜ਼ ਕਰ ਸਕਦੇ ਹੋ ਤੇ ਨਗਦ ਰਾਸ਼ੀ ਵੀ ਤੁਸੀਂ ਦੇ ਸਕਦੇ ਹੋ। ਭਗਤੋ ਕਰ ਲਓ ਦਾਨ, ਹੋ ਜਾਣਾ ਮਹਾ ਕਲਿਆਣ। ਸਮਾਂ ਆਪਣੀ ਚਾਲ ਦੇ ਨਾਲ ਚੱਲਦਾ ਪਿਆ, ਸਮਾਂ ਜਿਹੜਾ ਬੀਤਦਾ ਜਾਣ ਡਿਆ। ਫਿਰ ਸਾਲ ਬਾਅਦ ਕਈ ਵਾਰੀ ਦਿਲ ਦੇ ਵਿੱਚ ਇਸ ਗੱਲ ਦਾ ਮਲਾਲ ਰਹਿ ਜਾਂਦਾ ਯਾਰ ਵੀ ਇੰਨੀਆਂ ਅਰਦਾਸਾਂ ਹੋਈਆਂ, ਕਿਤੇ ਅਸੀਂ ਵੀ ਸੇਵਾ ਕੋਈ ਨਹੀਂ ਕਰ ਹੁੰਦੇ। ਇਹ ਸੇਵਾ ਹੀ ਹੈ, ਮਾਤਾ ਦੀਆਂ ਉਸਾਰੀਆਂ ਤੇ ਚੱਲਦੇ ਹੋਏ ਕਾਰਜ ਨੇ। ਤੁਹਾਡੀ ਸਾਥ ਦੀ ਲੋੜ ਹੈ, ਤੁਹਾਡੇ ਪਿਆਰ ਦੀ, ਤੁਹਾਡੇ ਸਹਿਯੋਗ ਦੀ ਲੋੜ ਹੈ। ਤੇ ਜੋ ਵੀ ਸੇਵਾ ਪਰਿਵਾਰ ਦੇ ਮੁਤਾਬਕ, ਆਪਣੀ ਸ਼ਰਧਾ ਮੁਤਾਬਕ ਤੁਸੀਂ ਪੂਰੀ ਕਰ ਸਕਦੇ ਹੋ, ਕੋਈ ਬੰਦਿਸ਼ ਨਹੀਂ ਹੈਗੀ।
ਨਮः ਸ਼ਿਵਾਏ। ਨਮः ਸ਼ਿਵਾਏ।
ਬਾਬਾ ਜੀ ਕਰਿਓ ਕਿਰਪਾ, ਕਰਿਓ ਫੜਾ ਦੇਣਾ ਏ। ਮੈਂਬਰ ਦੇ ਵੇਚਾਂ ਬੇਬੀ ਨੂੰ ਦਿੰਦਾ ਪਿਆ, ਕਰਿਓ ਕਿਰਪਾ, ਪਰਿਵਾਰ ਨੂੰ 500 ਟੱਬਰ ਸੇਵਾ ਪੂਰੀ ਕੀਤੀ ਏ। ਵੀ ਕੈਮਰੇ ਵਿੱਚੋਂ ਬਾਹਰ ਹੋ ਜੇ ਤੇ ਬੱਚੇ ਤੁਸੀਂ ਆਪਣਾ ਕੰਮ ਕਾਰ ਅੱਗੇ ਬਾਬਾ ਜੀ ਕਰਾ ਦਿਓ। ਕਰਿਓ ਬਾਬਾ ਜੀ ਕਿਰਪਾ, ਮੇਰੇ ਕਲੀਜਾ ਮੰਗਦੇ ਪਏ ਨੇ, ਪਰਿਵਾਰ ਦੇ ਜੀ ਨੇ ਜਦੋਂ ਕੋਈ ਬਾਹਰ ਗਏ ਪਏ, ਬਹੁਤ ਆਪਣੀ ਹੋਰ ਸੇਵਾ ਪੂਰੀ ਹੋਈ ਹੈ। ਇਹ ਸੇਵਾ ਭਗਤੋ, ਇਹ ਤੁਹਾਡਾ ਸੇਵਾ ਜਿਹੜਾ ਇੱਕ ਵਧੀਆ ਲੱਗ ਗਿਆ। ਸਾਡੇ ਡਾਕਟਰ ਸਾਹਿਬ ਆਏ ਨੇ ਕਿ ਨਹੀਂ ਆਏ ਜੀ? ਤੁਸੀਂ ਫੋਨ ਕਰ ਲਓ, ਨੰਬਰ ਹੈਗਾ ਕਿਸੇ ਕੋਲ, ਡਾਕਟਰ ਸਾਹਿਬ ਦਾ ਨੰਬਰ ਤੇ ਹੋਣਾ ਹੀ ਹੈ ਤੁਹਾਡੇ ਕੋਲ। ਤੁਸੀਂ ਫੋਨ ਲਾ ਲਓ, ਅਸੀਂ ਬੇਨਤੀਆਂ ਕਰਦੇ ਪਏ ਲਗਾਤਾਰ। ਆ ਗਏ ਡਾਕਟਰ ਸਾਹਿਬ, ਆ ਗਏ, ਆ ਗਏ, ਪਹੁੰਚ ਗਏ, ਪਹੁੰਚ ਗਏ। ਡਾਕਟਰ ਸਾਹਿਬ ਦੇਖਿਓ ਮਾੜੀ ਬੱਚੇ ਸੱਟ ਲੱਗੀ। ਕਰ ਲਓ ਸੇਵਾ ਭਗਤੋ, ਜਿਹੜੇ ਦਾ ਮੇਵਾ ਇਹ ਮੌਕਾ ਮੁੜ ਕੇ ਸਾਲ ਬਾਅਦ ਆਉਣਾ, ਦੁਬਾਰੇ ਧੱਕੇ ਖਾਣੇ ਸਾਲ ਬਾਅਦ ਮੱਥੇ ਫੇਰ ਆਉਣੇ, ਫਿਰ ਭੋਲੇ ਸ਼ੰਕਰ ਨੇ ਯਾਦ ਕਰਨਾ, ਮਹਾ ਸ਼ਿਵਰਾਤਰੀ ਦੇ ਮੇਲੇ ਨੂੰ ਫਿਰ ਸੱਦੇ ਭੇਜਣੇ, ਹਵਾਵਾਂ ਦੇ ਵਿੱਚ ਜਾਂਦੇ, ਕਿਉਂਕਿ ਇਹ ਸਰਕਾਰ ਦੇ ਸੱਦੇ ਜਿਹੜੇ ਹੁੰਦੇ ਨੇ, ਇਹ ਦੇਵੀ ਦੇਵਤਿਆਂ ਦੇ ਸੱਦੇ ਜਿਹੜੇ ਹੁੰਦੇ ਨੇ, ਹਵਾਵਾਂ ਦੇ ਵਿੱਚ ਜਾਂਦੇ ਨੇ। ਇਹ ਸੱਦੇ ਕਦੇ ਘੱਟ ਫੱਟੀ ਨਹੀਂ ਜਾਂਦੇ ਹੁੰਦੇ। ਤੁਸੀਂ ਬਾਬਾ ਜੀ ਸੇਵਾ ਪੂਰੀ ਹੋਈ ਹੈ, ਗੁੰਮ ਸੇਵਾ ਇਹ ਮੁਕਤ ਜਿਹੜਾ ਇਹ ਦਾਨ ਹੈ, ਇਹ ਵੀ ਬੜਾ
ਚੱਲ ਕੇ ਪਰਿਵਾਰ ਮੈਂਬਰ
ਆਏ ਸ਼ੂਗਰ ਨੇ ਅੰਕਲ ਆਏ ਫਿਰ ਦਸੂਹਾ ਤੋਂ ਬਾਬਾ ਜੀ ਨੇ ਪਰਿਵਾਰ ਦੇ ਉੱਤੇ ਆਪਣੀ ਮਿਹਰ ਭਰਿਆ ਹੱਥ ਰੱਖਿਓ, ਭੋਲੇ ਸ਼ੰਕਰ ਮਹਾਰਾਜ ਨੇ ਹੋਰ ਤੇ ਹੋਰ ਬਾਬਾ ਜੀ ਅਰਦਾਸਾਂ ਹੁੰਦੀਆਂ, ਉਹਨਾਂ ਪਰਿਵਾਰ ਦੇ ਮਿਹਰ ਭਰਿਆ ਹੱਥ ਰੱਖਿਓ। ਹਲੋ ਬਹੁਤ ਆਪਣੇ ਇਹਨਾਂ ਨੂੰ ਫਾਇਦੇ ਹੋਏ ਨੇ, ਇਹ ਪਰਿਵਾਰ ਦੇ ਕੋਈ ਸਮੱਸਿਆ ਬਾਬਾ ਜੀ ਪਰਸੋਂ ਫਿਰ ਆ ਗਿਆ ਮੈਂ ਆਪਣੇ ਪਰਿਵਾਰ ਦਾ, ਆਪਣੇ ਮਾਂ ਪਿਓ ਦਾ। ਨਾਂ ਤੇਰਾ ਬੜਾ ਹੀ ਸੌਖਾ, ਹਾਂ, ਬੜਾ ਹੀ ਸੌਖਾ, ਬੜਾ ਹੀ ਸੌਖਾ। ਇੰਨੀ ਕਿਰਪਾ ਕੀਤੀ ਜੀ ਭੁੱਲਣਾ ਸੀ। ਤੇਜਾ ਸਿੰਘ ਦੁਆਰਾ ਦੇ ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਇਹ 500 ਰੁਪਏ ਹੁਣ ਬਾਬਾ ਜੀ ਨਾਮ ਬਾਬਾ ਜੀ ਕਰਿਓ ਕਿਰਪਾ ਬਾਬਾ ਜੀ ਨੇ ਗੱਲ ਕੀਤੀ ਹੈ, ਤੁਹਾਡੀ ਅਪਾਰ ਕਿਰਪਾ ਬਣਾ ਕੇ ਰੱਖਿਓ। ਇੱਕ 100 ਰੁਪਏ ਹੋਰ ਸੇਵਾ ਪੂਰੀ ਹੋਈ। 250 ਰੁਪਏ ਜੀ, 250 ਰੁਪਇਆ ਗੁਰਪਾਲ ਜੀ, ਬੁੱਧਪਾਲ ਜੀ, ਬੁੱਧਪਾਲ ਜੀ ਦੇ ਪਰਿਵਾਰ ਦੇ ਉੱਤੇ ਬਾਬਾ ਜੀ ਆਪਣੀ ਅਪਾਰ ਕਿਰਪਾ ਬਣਾ ਕੇ ਰੱਖਿਓ। ਹਾਂਜੀ, 500 ਰੱਖ ਲਓ ਜੀ ਔਰ ਇੱਕ ਹੋਰ ਹੁਣ ਦੀ ਬੀਬੀ ਮਿਹਰਬਾਨੀ ਉਹਨਾਂ ਦੇ ਪਰਿਵਾਰ ਦੇ ਥੋੜਾ 250 ਰੱਖ ਲਓ। ਬਾਬਾ ਜੀ, ਬਾਬਾ ਜੀ ਸ਼ੁਕਰਾਨੇ ਦੀ ਅਰਦਾਸ ਹੋਈ ਹੈ, ਕਰਿਓ ਬਾਬਾ ਜੀ ਕਿਰਪਾ ਵੀ ਅਗਲੇ ਸਾਲ ਵੀ ਸ਼ੁਕਰਾਨੇ ਦੀਆਂ ਅਰਦਾਸਾਂ ਹੀ ਹੋਣੀਆਂ ਨੇ। ਦੂਜੇ ਆ ਜਾ ਮੇਰੀ ਬਹੁਤ ਬਹੁਤ ਮਿਹਰਬਾਨੀ। ਬਾਬਾ ਜੀ, ਵਿਆਹ ਵਾਸਤੇ ਅਰਦਾਸ ਆ ਜੀ। ਇਹ ਬਾਬਾ ਜੀ ਕਰਿਓ ਕਿਰਪਾ, 110 ਰੁਪਏ ਜਿਹੜੀ ਅਰਦਾਸ ਹੋਈ ਹੋਈ ਹੈ ਵਿਆਹ ਦੀ ਬਾਬਾ ਜੀ, ਤੇ ਅਗਲੇ ਸਾਲ ਆਉਂਦੀ ਮਹਾ ਸ਼ਿਵਰਾਤਰੀ ਤੇ ਬਾਬਾ ਜੀ ਤੇਜਾ ਜੀ ਆਣ ਕੇ ਮੱਥਾ ਟੇਕਣਗੇ। 50 ਰੁਪਏ ਹੋਰ ਬਾਬਾ ਜੀ ਗੁਪਤ ਸੇਵਾ ਪੁੱਜਦੀ ਹੋਈ ਹੈ, ਪਰਿਵਾਰ 'ਚ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ। ਇਹ ਗੁਪਤ ਸੇਵਾ ਜੀ ਬਾਬਾ ਜੀ ਕਰਿਓ ਅਪਾਰ ਕਿਰਪਾ ਬਾਬਾ ਜੀ। ਸ਼ੁਕਰਾਨੇ ਵਾਲੇ ਆਏ ਨੇ, ਸ਼ੁਕਰਾਨੇ ਵਾਲੀ ਲਾਈਨ ਦੇ ਵਿੱਚ ਹੀ ਸਾਰਿਆਂ ਨੂੰ ਬਾਬਾ ਜੀ ਖੜੇ ਕਰਿਓ। ਇਹ ਸਾਲ ਹੀ ਇੰਨੀਆਂ ਅਰਦਾਸਾਂ ਹੋਈਆਂ ਤੁਹਾਡੇ ਦਰਬਾਰ ਦੇ ਉੱਤੇ। ਜਿੱਦਾਂ ਬੁੱਧਵਾਰ ਨੇ ਪੁੱਤ ਫੜਿਆ 501 ਰੁਪਈਆ ਬਾਬਾ ਜੀ ਸ਼ੁਕਰਾਨੇ ਦੀ ਅਰਦਾਸ ਕਰਾਈ। ਪਿਛਲੇ ਸਾਲ ਇਹ ਅਰਦਾਸ ਨਹੀਂ ਹੋਏਗੀ, ਬਹੁਤ ਅਰਦਾਸਾਂ ਹੋਈਆਂ ਨੇ। ਇਸ ਸਾਲ ਵੀ ਬਾਬਾ ਜੀ ਕਿਰਪਾ ਤੁਸੀਂ ਕਰਨੀ ਮਾਂ, ਤੁਸੀਂ ਆਪ ਬੀਬਾ ਜੀ ਚਾਬੀ ਪਲੀਜ਼ ਦੇ ਦਿਓ ਜੀ, ਕੋਈ ਨਹੀਂ ਹੋਈ। ਰਾਇਲ ਐਨਫੀਲਡ ਦੀ ਚਾਬੀ ਜੇ ਕਿਸੇ ਨੂੰ ਲੱਭ ਗਈ ਤੇ ਸਟੇਜ ਦੇ ਉੱਤੇ ਕੋਈ ਨਹੀਂ ਮਿਲੇਗਾ। ਇਹ ਸਾਡੇ ਕੋਲ ਗੱਡੀ 'ਚ ਆਈ ਚਾਬੀ ਵੀ, ਗੱਡੀ ਦੀ ਚਾਬੀ ਲੈ ਕੇ ਗਈ ਹੈ। ਸਾਡੇ ਕੋਲ ਇਸ ਵੇਲੇ ਇੱਕ ਪਰਸ ਆ, ਇੱਕ ਸੋਨੇ ਦੀ ਮੁੱਠੀ ਵਾਲੀ ਏ ਤੇ ਇੱਕ ਸਾਡੇ ਕੋਲ ਹੋਰ ਮੋਬਾਈਲ ਆ। ਦੀਆਂ ਭਰਨੀਆਂ। ਮੰਗੇਸ਼ ਕੁਮਾਰ ਜੀ ਕਹਿੰਦੇ ਬਾਹਰ ਜਾਓ, ਜਾ ਰਹੇ ਆ ਬਾਬਾ ਜੀ। ਅਗਲੇ ਸਾਲ ਵੱਧ ਚੜ੍ਹ ਕੇ ਜਿਹੜੀ ਸੇਵਾ ਬਾਬਾ ਜੀ ਦੇ ਪਰਿਵਾਰ ਦੇ ਵੱਲੋਂ ਪੁੱਜਦੀ ਹੋਏਗੀ, ਮਿਹਰ ਭਰਿਆ ਬਾਬਾ ਜੀ ਹੱਥ ਰੱਖੇ ਇਸ ਪਰਿਵਾਰ ਦੇ ਉੱਤੇ ਵੀ। ਮੰਗੇਸ਼ ਕੁਮਾਰ ਜੀ ਵੀ ਬਾਹਰ ਨੂੰ ਜਾ ਰਹੇ ਬਾਬਾ ਜੀ, ਕਰਿਓ ਬਾਬਾ ਜੀ ਕਿਰਪਾ, ਹਰ ਇੱਕ ਦੇ ਮਨ ਦੀ ਆਸ ਮੁਰਾਦ ਜਿਹੜੀ ਪੂਰੀ ਕਰਿਓ। ਤੁਹਾਡੇ ਦਰਬਾਰ ਦੇ ਉੱਤੇ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ ਕੋਈ ਬਾਬਾ ਜੀ। ਕਰ ਰਹੇ ਹੋ, ਰੋਗੀਆਂ ਨੂੰ ਤੁਸੀਂ ਨਿਰੋਗ ਕਰਦੇ ਹੋ, ਚੜ੍ਹਦੀ ਕਲਾ 'ਚ ਕਰਦੇ ਹੋ। 100 ਰੁਪਏ ਹੋਰ ਗੁਪਤ ਸੇਵਾ ਜਿਹੜੀ ਪੁੱਜਦੀ ਹੋਈ ਜਿਹੜੇ ਪਰਿਵਾਰ ਵੱਲੋਂ ਸੇਵਾ ਜੀ ਬਾਬਾ ਜੀ ਪਰਿਵਾਰ ਦੇ ਉੱਤੇ ਚੜ੍ਹਦੀ ਕਲਾ ਆਪਣੀ ਅਪਾਰ ਕਿਰਪਾ ਜਿਹੜੀ ਬਣਾ ਕੇ ਰੱਖਿਓ। ਇੱਕ ਹੋਰ 100 ਰੁਪਏ ਬਾਬਾ ਜੀ ਦੇ ਪਰਿਵਾਰ ਦੇ ਵੱਲੋਂ ਗੁਪਤ ਸੇਵਾ ਹੋਈ ਹੈ, ਪਰਿਵਾਰ ਦੇ ਉੱਤੇ ਵੀ ਬਾਬਾ ਜੀ ਆਪਣੀ ਅਪਾਰ ਕਿਰਪਾ ਜਿਹੜੀ ਬਣਾ ਕੇ ਰੱਖਿਓ। ਬਾਬਾ ਜੀ, ਇਹਨਾਂ ਪਰਿਵਾਰਾਂ ਉੱਤੇ ਵੀ ਬਾਬਾ ਜੀ ਜਿਹੜੀ ਬਾਣੀ ਅਪਾਰ ਕਿਰਪਾ ਹੈ ਉਹ ਬਣਾ ਕੇ ਰੱਖਿਓ। ਇੱਕ ਹੋਰ ਬਾਬਾ ਜੀ 50 ਆਪਣੇ ਸੇਵਾ ਪਹੁੰਚਦੀ ਹੋਈ ਹੈ, ਇਸ ਪਰਿਵਾਰ ਦੇ ਉੱਤੇ ਵੀ ਬਾਬਾ ਜੀ ਆਪਣੀ ਜਿਹੜੀ ਅਪਾਰ ਕਿਰਪਾ ਬਾਬਾ ਜੀ ਬਣਾ ਕੇ ਰੱਖਿਓ। ਇੱਕ ਹੋਰ ਬਾਬਾ ਜੀ 50 ਆਪਣੇ ਜਿਹੜੇ ਪਰਿਵਾਰ ਦੇ ਸੇਵਾ ਜੀ, ਉਹ ਪਰਿਵਾਰ ਦੇ ਉੱਤੇ ਵੀ ਆਪਣੀ ਮਿਹਰ ਭਰਿਆ ਹੱਥ ਰੱਖਿਓ। 100 ਰੁਪਏ ਬਾਬਾ ਜੀ ਗੁਪਤ ਸੇਵਾ ਜਿਹੜੀ ਆਈ ਹੈ, ਉਹ ਪਰਿਵਾਰ ਦੇ ਉੱਤੇ ਵੀ ਬਾਬਾ ਜੀ ਆਪਣਾ ਮਿਹਰ ਭਰਿਆ ਹੱਥ ਰੱਖਿਓ। ਇਹ ਸੇਵਾ ਜਿਹੜੀ ਤੁਹਾਡੀ ਇੱਕ ਹੋਰ 100 ਰੁਪਏ ਗੁਪਤ ਸੇਵਾ ਆਈ ਬਾਬਾ ਜੀ, ਉਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ। ਇੱਕ ਹੋਰ 100 ਰੁਪਏ ਬਾਬਾ ਜੀ ਗੁਪਤ ਸੇਵਾ ਆਈ, ਉਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ।
ਇਸੇ ਮੰਦਰ ਦੇ ਉੱਤੇ ਲੱਗ ਜਾਣਾ, ਇਸੇ ਮੰਦਰ ਦੀ ਉਸਾਰੀ ਦੇ ਉੱਤੇ ਲੱਗ ਜਾਣਾ, ਤੁਹਾਡੀਆਂ ਪੱਕੀਆਂ ਰਜਿਸਟਰੀਆਂ ਹੋ ਜਾਣੀਆਂ ਇਸੇ ਦਰਬਾਰ ਦੇ ਉੱਤੇ। ਅੱਜ ਜਦੋਂ ਕਿਤੇ ਮੁੜ ਕੇ ਆਓਗੇ, ਯਾਦ ਆਉਣਾ ਵੀ ਪਤਾ ਨਹੀਂ ਸਾਡੀ ਦਿੱਤੀ ਸੇਵਾ ਇੱਥੇ ਲੱਗਦੀ ਪਈ ਏ ਜਾਂ ਅਗਲਾ ਜਿਹੜਾ ਕੰਮ ਚੱਲਦਾ ਪਿਆ ਪਤਾ ਨਹੀਂ ਉੱਥੇ ਲੱਗਦੀ ਪਈ ਏ। ਇਹ ਭੋਲੇ ਸ਼ੰਕਰ ਨੇ ਕਿੱਥੇ ਲਾ ਦੇਣੀ ਏ, ਲੱਗਣੀ ਇਸੇ ਮੰਦਰ ਦੇ ਉੱਤੇ ਲੱਗਣੀ Gagan ਜੀ ਦੇ ਟਿੱਲੇ ਦੇ ਉੱਤੇ।
Namami Shankara Bhavani Shankara Uma Maheshwara Tava Sharanam.
ਹਾਂਜੀ, ਰਾਜਾ ਰਾਮ ਆਗਿਆ ਰਾਮ
Namami Shankara Bhavani Shankara Uma
Baba ji, ਇਹ ਪਰਿਵਾਰ ਦੇ ਉੱਤੇ ਵੀ ਮਿਹਰ ਭਰਿਆ ਬਾਬਾ ਜੀ ਹੱਥ ਰੱਖਿਓ। ਜਿਹੜੀਆਂ ਦਾਤਾਂ ਆਈਆਂ 100 ਰੁਪਏ ਹੋਰ ਗੁਪਤ ਸੇਵਾ ਆਈ ਹੈ ਤੇ ਇਸ ਪਰਿਵਾਰ ਦੇ ਉੱਤੇ ਵੀ ਬਾਬਾ ਜੀ ਮਿਹਰ ਭਰਿਆ ਹੱਥ ਰੱਖਿਓ।
JayShivShankar, harharMahadev। ਸੋ ਤੁਸੀਂ ਇਹ ਸਾਡੀ ਫੁੱਲ ਵੀਡੀਓ ਵਾਚ ਕੀਤੀ। ਸੋ ਕਮੈਂਟਾਂ ਦੇ ਵਿੱਚ ਜੈ Bholenath, harharMahadev ਜ਼ਰੂਰ ਲਿਖਣਾ ਨਾ ਭੁੱਲਿਓ। ਸੋ ਤੁਹਾਨੂੰ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਤੇ ਲੱਡੂ ਨਾਗਰਾ ਫੇਸਬੁੱਕ ਤੇ ਪੇਜ ਹੈਗਾ ਜੀ, ਪੇਜ ਨੂੰ ਫੋਲੋ ਕਰ ਲਿਓ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Okay, bye.
Thanks for watching.